ਪਰਚਾ ਦਰਜ ਕੀਤਾ ਗਿਆ ਸੀ। ਉਸ ਦੇ ਵਿੱਚ ਉਹਦੇ ਇਨ-ਲਾਜ਼ ਦੇ ਜਿਹੜੇ ਤਿੰਨ ਇੰਪੋਰਟੈਂਟ ਮੈਂਬਰ ਸੀਗੇ ਉਹਦੇ ਚ ਅਕਿਊਜ਼ਡ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ father in law, mother in law ਔਰ ਸਿਸਟਰ ਇਨ ਲਾ ਜਿਹੜੀ ਹੈਗੀ ਹੈ ਉਹਦੀ ਲੜਕੀ ਦੀ, ਉਹ ਸ਼ਾਮਿਲ ਹੈ ਔਰ ਬਾਕੀ ਦੋਸ਼ੀਆਂ ਦੀ ਭਾਲ ਜਾਰੀ ਹੈ। ਪ੍ਰਾਇਮਰੀਲੀ ਇੰਨੀ ਇਨਪੁਟ ਹੈਗੀ ਹੈ ਜੀ ਸਾਡੇ ਕੋਲ।
ਕੱਲ ਨਾ ਇੱਕ ਪਰਿਵਾਰ ਨੇ ਇੱਕ ਆਰੋਪ ਲਗਾਇਆ ਪ੍ਰੈਸ ਕਾਨਫਰੰਸ ਕਰਕੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਇਹਨਾਂ ਦੀ ਗ੍ਰਿਫਤਾਰੀ ਤੋਂ ਪਹਿਲਾਂ ਉਹਨਾਂ ਦੇ ਕੁਝ ਐਸੇ ਰਿਸ਼ਤੇਦਾਰਾਂ ਨੂੰ ਰਾਉਂਡ ਅਪ ਕਰਕੇ ਇੰਨਾ ਕੁ ਟੌਰਚਰ ਕੀਤਾ ਕਿ ਜਿਹੜੇ ਮਾਮਲੇ 'ਚ ਨਾਮਜ਼ਦ ਵੀ ਨਹੀਂ ਸੀਗੇ।
ਇਲਜ਼ਾਮ ਲਗਾਉਣਾ ਤਾਂ ਬੜਾ ਆਸਾਨ ਕੰਮ ਹੈ ਜੀ, ਉਹ ਤਾਂ ਤੁਹਾਡੇ ਉੱਤੇ ਵੀ, ਕਿਸੇ ਉੱਤੇ ਵੀ ਲਗਾਇਆ ਜਾ ਸਕਦਾ, ਉਹਦੇ ਤੇ ਕੋਈ ਉਹ ਨਹੀਂ ਹੈ।
ਉਹਨਾਂ ਵਾਰੰਟ ਆਫੀਸਰ ਨੂੰ ਵੀ
ਗੱਲ ਤਾਂ ਇਹ ਹੈ ਵੀ ਜਿਹੜੇ ਬੰਦੇ ਫੈਮਿਲੀ ਮੈਂਬਰ ਬਾਕੀ ਨੇ, ਜਿਨ੍ਹਾਂ ਦਾ ਨਾਮ ਐਫ ਆਈ ਆਰ 'ਚ ਨਹੀਂ ਹੈਗਾ, ਉਹਨਾਂ ਤੋਂ ਪੁੱਛਗਿੱਛ ਤਾਂ ਪੁਲਿਸ ਕਰ ਹੀ ਸਕਦੀ ਹੈ ਨਾ। ਜੋ ਕਿਸੇ ਨੂੰ ਕੋਈ ਬੁਲਾ ਕੇ ਪੁੱਛਗਿੱਛ ਕੀਤੀ ਹੈ ਤਾਂ ਸਾਨੂੰ ਟੌਰਚਰ ਕਰਤਾ, ਸਾਨੂੰ ਉਹ ਕਰਤਾ, ਤੇ ਕੋਈ ਪ੍ਰੂਫ ਕਰੇ ਜੀ ਟੌਰਚਰ ਕੀਤਾ ਤਾਂ he can go to police uh, hospital and get a M L R done.
ਕਹਿਣਾ ਕਿ
Sir, ਕਿੰਨੇ ਬੰਦਿਆਂ ਤੇ ਐਫ ਆਈ ਆਰ ਲਾਂਚ ਹੋਈ ਸੀ? ਜਿਹੜੇ ਬੰਦੇ ਹੁਣ ਅਰੈਸਟ ਕੀਤੇ, ਉਹਨਾਂ ਦੇ ਨਾਮ ਦੱਸ ਦਿਓ।
ਜੀ, ਜਿਹੜੇ ਅਰੈਸਟ ਕੀਤੇ ਆ ਜੀ, ਉਹ ਸ਼ੋਭਾ ਰਾਮ ਹੈ ਜੀ ਫਾਦਰ ਇਨ ਲਾ, ਬੇਬੀ ਹੈ ਮਦਰ ਇਨ ਲਾ ਤੇ ਮੋਨਿਕਾ ਹੈ ਸਿਸਟਰ ਇਨ ਲਾ ਲੜਕੀ ਦੀ।
ਹਾਂ, ਕਿੱਥੋਂ ਗ੍ਰਿਫਤਾਰੀ ਹੋਈ ਹੈ?
ਇਹ ਚੰਡੀਗੜ੍ਹੋਂ ਇਹਨਾਂ ਨੂੰ ਰਾਉਂਡ ਅਪ ਕੀਤਾ ਸੀ ਜੀ, ਪੁੱਛਗਿੱਛ ਕਰਕੇ ਫਿਰ ਅਰੈਸਟ ਪਾਈ ਤੇ ਫਿਰ ਇੱਥੇ ਲਿਆਂਦਾ।
ਟੋਟਲ ਕਿੰਨੇ ਬੰਦੇ ਤੇ ਐਫ ਆਈ ਆਰ ਸੀਗੀ?
ਟੋਟਲ ਸੱਤ ਜਣਿਆਂ ਤੇ ਆਫ ਹੈ ਯਾਰ, ਤਿੰਨ ਅਰੈਸਟ ਹੋ ਗਏ ਜੀ।
ਹੁਣ ਟੋਟਲ ਕਿੰਨੇ ਅਰੈਸਟ ਹੋ ਗਏ ਹੈ?
ਸਰ, ਇਹਦੇ ਵਿੱਚ ਸੁਨੈਨਾ ਜਿਹੜੀ ਸੀ, ਇਹਨੇ ਆਤਮ ਹੱਤਿਆ ਕੀਤੀ ਸੀ, ਇਹਦੇ ਜੋ ਪਰਿਵਾਰ ਨੇ ਕਿਹਾ ਸੀ।
ਇਹ ਜੋ ਪਰਿਵਾਰ ਆ, ਉਹ ਉਹਨੂੰ ਰੰਗ ਦੇਣਾ ਚਾਹ ਰਿਹਾ ਵੀ ਇਹ ਆਤਮ ਹੱਤਿਆ, ਲੇਕਿਨ ਜਿਹੜੇ ਉਹਦੇ ਪੇਰੈਂਟਸ ਨੇ ਉਹ ਕਹਿੰਦੇ ਵੀ ਇਹ ਪਤਾ ਨਹੀਂ। ਹੁਣ ਇਹ ਤਫਤੀਸ਼ ਦੇ ਵਿੱਚ ਆਏਗਾ, ਜਦੋਂ ਪੋਸਟਮਾਰਟਮ ਹੋਏਗਾ, ਡਿਟੇਲ ਸਾਰੀ ਸਾਹਮਣੇ ਆਏਗੀ, ਉਹਦੇ 'ਚ ਪਤਾ ਲੱਗ ਜਾਏਗਾ।
ਰਿਪੋਰਟ ਆ ਗਈ ਜੀ ਪੋਸਟਮਾਰਟਮ ਦੀ? ਹਲੇ ਇਨੀਸ਼ੀਅਲ ਸਟੇਜ ਦੇ ਉੱਤੇ ਕੋਈ ਇਨੀਸ਼ੀਅਲ ਰਿਪੋਰਟ ਕੋਈ ਕਹਿੰਦੀ?
ਨਹੀਂ, ਅਜੇ ਨਹੀਂ ਆਈ, ਅਜੇ ਕੰਪਲੀਟ ਨਹੀਂ ਆਈ ਇਨੀਸ਼ੀਅਲ ਰਿਪੋਰਟ ਤੇ, ਪਰ ਜਿਹੜਾ ਕਾਜ਼ ਆਫ ਡੈਥ ਹਾਲੇ ਉਹ ਫਾਈਨਲ ਕਰਨਗੇ, ਉਸ ਤੋਂ ਬਗੈਰ ਕੁਝ ਕਿਹਾ ਨਹੀਂ ਜਾ ਸਕਦਾ।
ਅੱਛਾ, ਡਾਊਰੀ ਦਾ ਕਹਿ ਰਹੇ ਸੀਗੇ ਕਿ ਡਾਊਰੀ ਅਹ, ਜਿਹੜੀ ਹੈਗੀ ਮੰਗੀ ਜਾ ਰਹੀ ਹੈ, ਬਟ ਕੋਈ ਫੋਨ ਕਾਲ ਜਾਂ ਫਿਰ ਕੋਈ
ਕੋਈ ਕਾਰ ਵਗੈਰਾ ਮੰਗ ਰਹੇ ਸੀ ਐਂਡ ਐਕਸਟਰਾ ਮੈਰਿਟਲ ਅਫੇਅਰ ਸੀਗਾ ਲੜਕੇ ਦਾ, ਦੋਨੋਂ ਕਾਜ਼ਸ ਇਕੱਠੇ ਹੋ ਕੇ ਇਹ ਹੋਇਆ ਸਾਰਾ ਕੁਝ।
ਹਮ, ਅੱਛਾ, ਕੋਈ ਕਾਲ ਜੋ ਕਹਿ ਰਹੇ ਕਿ ਕੋਈ ਅਹ, ਮਤਲਬ ਇਸ ਤਰੀਕੇ ਦੇ ਨਾਲ ਉਹਨਾਂ ਨੇ ਮੰਗੀ ਹੋਵੇ ਕਾਲ ਰਾਹੀਂ ਜਾਂ ਫਿਰ ਕੋਈ ਇਦਾਂ ਦਾ ਕੁਝ ਸਾਹਮਣੇ ਆਇਆ?
ਉਹ ਹੁਣ ਤਫਤੀਸ਼ ਚੱਲ ਰਹੀ ਹੈ ਜੀ, ਜਦੋਂ ਅਗਲੇ ਕਲੇਮ ਕਰ ਰਿਹਾ ਵੀ ਸਾਡੇ ਕੋਲ ਆਇਆ ਮੰਗ ਰਹੇ ਸੀ, ਆਇਆ ਮੰਗ ਰਹੇ ਸੀ, ਇਸ ਤਰ੍ਹਾਂ ਇਸ ਤਰ੍ਹਾਂ ਲੜਾਈ ਹੋਈ, ਇਸ ਤਰ੍ਹਾਂ ਇਸ ਤਰ੍ਹਾਂ ਹੋਇਆ, ਜਿਸ ਲੜਕੀ ਨਾਲ ਉਹਦਾ ਅਫੇਅਰ ਸੀ ਉਹ ਘਰ ਆਉਣਾ ਸ਼ੁਰੂ ਹੋ ਗਈ। Number of factors they are coming up in the investigation, ਉਹ ਸਾਰੀ ਚੀਜ਼ਾਂ ਵੈਰੀਫਾਈ ਹੋਣਗੀਆਂ।
ਜੋਲੀ ਅਟਵਾਲ ਜਿਹੜਾ ਸੀਗਾ, ਕੈਂਟ ਬੋਰਡ ਦਾ ਪਾਰਸ਼ਦ ਸੀਗਾ ਉਹ?
ਹਾਂਜੀ,
ਜਿਹੜਾ ਜੋਲੀ ਅਟਵਾਲ ਸੀ, ਮੇਨ ਉਹਦਾ ਹਸਬੈਂਡ ਸੀਗਾ, ਇਹ ਕੋਈ ਪਾਰਸ਼ਦ ਸੀਗਾ?
ਕੀ ਸੀਗਾ ਜੀ?
ਪਾਰਸ਼ਦ ਸੀਗਾ ਇੱਕ।
ਕਾਉਂਸਲਰ ਸਾਹਿਬ ਕਾ councillor Ex
Councillor, ex councillor, ex councillor.
ਹੁਣ ਸਾਰੇ ਹੀ ਆ।
ਹੋਰ ਕੋਈ?
ਬਾਈਟ ਕਰ
ਓਕੇ ਜੀ, thank you.
Centre ਹੁਣ ਬੰਦਾ ਪਿਆ ਹੁਣ ਕਰ।
ਇੱਕ ਲੜਕੀ ਦੀ ਡੈਥ ਹੋਈ ਸੀਗੀ ਜੀ ਜਸਟ ਆਫਟਰ ਮੈਰਿਜ, ਚਾਰ ਕੁ ਮਹੀਨਿਆਂ ਦਾ ਵਿਆਹ ਸੀਗਾ ਉਹਦਾ, ਉਸ ਤੋਂ ਬਾਅਦ ਉਹਦੀ ਡੈਥ ਹੋ ਗਈ ਸੀ ਤੇ ਉਹ ਇਨਫੋਰਮੇਸ਼ਨ ਆਉਣ ਤੇ ਲੜਕੀ ਦੇ ਪੇਰੈਂਟਸ ਦੀ ਸਟੇਟਮੈਂਟ ਤੇ ਡੌਰੀ ਡੈਥ ਦਾ ਪਰਚਾ ਦਰਜ ਕੀਤਾ ਗਿਆ ਸੀ। ਉਸ ਦੇ ਵਿੱਚ ਉਹਦੇ ਇਨ-ਲਾਜ਼ ਦੇ ਜਿਹੜੇ ਤਿੰਨ ਇੰਪੋਰਟੈਂਟ ਮੈਂਬਰ ਸੀਗੇ ਉਹਦੇ ਚ ਅਕਿਊਜ਼ਡ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ father in law, mother in law ਔਰ ਸਿਸਟਰ ਇਨ ਲਾ ਜਿਹੜੀ ਹੈਗੀ ਹੈ ਉਹਦੀ ਲੜਕੀ ਦੀ, ਉਹ ਸ਼ਾਮਿਲ ਹੈ ਔਰ ਬਾਕੀ ਦੋਸ਼ੀਆਂ ਦੀ ਭਾਲ ਜਾਰੀ ਹੈ। ਪ੍ਰਾਇਮਰੀਲੀ ਇੰਨੀ ਇਨਪੁਟ ਹੈਗੀ ਹੈ ਜੀ ਸਾਡੇ ਕੋਲ।
ਸਰ, ਜਿਹੜੀ ਸੁਨੈਨਾ ਸੀਗੀ, ਸੁਨੈਨਾ ਦੀ ਜਿਹੜੀ
ਕੱਲ੍ਹ ਨਾ ਇੱਕ ਪਰਿਵਾਰ ਨੇ ਇੱਕ ਆਰੋਪ ਲਗਾਇਆ ਪ੍ਰੈਸ ਕਾਨਫਰੰਸ ਕਰਕੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਇਹਨਾਂ ਦੀ ਗ੍ਰਿਫਤਾਰੀ ਤੋਂ ਪਹਿਲਾਂ ਉਹਨਾਂ ਦੇ ਕੁਝ ਐਸੇ ਰਿਸ਼ਤੇਦਾਰਾਂ ਨੂੰ ਰਾਉਂਡ ਅਪ ਕਰਕੇ ਇੰਨਾ ਕੁ ਟੌਰਚਰ ਕੀਤਾ ਕਿ ਜਿਹੜੇ ਮਾਮਲੇ 'ਚ ਨਾਮਜ਼ਦ ਵੀ ਨਹੀਂ ਸੀਗੇ।
ਇਲਜ਼ਾਮ ਲਗਾਉਣਾ ਤਾਂ ਬੜਾ ਆਸਾਨ ਕੰਮ ਹੈ ਜੀ, ਉਹ ਤਾਂ ਤੁਹਾਡੇ ਉੱਤੇ ਵੀ, ਕਿਸੇ ਉੱਤੇ ਵੀ ਲਗਾਇਆ ਜਾ ਸਕਦਾ, ਉਹਦੇ ਤੇ ਕੋਈ ਉਹ ਨਹੀਂ ਹੈ।
ਉਹਨਾਂ ਵਾਰੰਟ ਆਫੀਸਰ ਨੂੰ ਵੀ
ਗੱਲ ਤਾਂ ਇਹ ਹੈ ਵੀ ਜਿਹੜੇ ਬੰਦੇ ਫੈਮਿਲੀ ਮੈਂਬਰ ਬਾਕੀ ਨੇ, ਜਿਨ੍ਹਾਂ ਦਾ ਨਾਮ ਐਫ ਆਈ ਆਰ 'ਚ ਨਹੀਂ ਹੈਗਾ, ਉਹਨਾਂ ਤੋਂ ਪੁੱਛਗਿੱਛ ਤਾਂ ਪੁਲਿਸ ਕਰ ਹੀ ਸਕਦੀ ਹੈ ਨਾ। ਜੋ ਕਿਸੇ ਨੂੰ ਕੋਈ ਬੁਲਾ ਕੇ ਪੁੱਛਗਿੱਛ ਕੀਤੀ ਹੈ ਤਾਂ ਸਾਨੂੰ ਟੌਰਚਰ ਕਰਤਾ, ਸਾਨੂੰ ਉਹ ਕਰਤਾ, ਤੇ ਕੋਈ
ਕਹਿਣਾ ਕਿ
ਜਿਹੜੇ ਗ੍ਰਿਫਤਾਰ ਕੀਤੇ ਸਰ, ਜਿਹੜੇ ਗ੍ਰਿਫਤਾਰ ਕੀਤੇ ਉਹਦੇ ਨਾਂ ਦਾ
ਪ੍ਰੂਫ ਕਰੇ ਜੀ ਟੌਰਚਰ ਕੀਤਾ ਤਾਂ। He can go to police uh, hospital and get a M L R done.
Sir, ਕਿੰਨੇ ਬੰਦਿਆਂ ਤੇ ਐਫ ਆਈ ਆਰ ਲਾਂਚ ਹੋਈ ਸੀ? ਜਿਹੜੇ ਬੰਦੇ ਹੁਣ ਅਰੈਸਟ ਕੀਤੇ, ਉਹਨਾਂ ਦੇ ਨਾਮ ਦੱਸ ਦਿਓ।
ਜੀ, ਜਿਹੜੇ ਅਰੈਸਟ ਕੀਤੇ ਆ ਜੀ, ਉਹ ਸ਼ੋਭਾ ਰਾਮ ਹੈ ਜੀ ਫਾਦਰ ਇਨ ਲਾ, ਬੇਬੀ ਹੈ ਮਦਰ ਇਨ ਲਾ ਤੇ ਮੋਨਿਕਾ ਹੈ ਸਿਸਟਰ ਇਨ ਲਾ ਲੜਕੀ ਦੀ।
ਹਾਂ, ਕਿੱਥੋਂ ਗ੍ਰਿਫਤਾਰੀ ਹੋਈ ਹੈ?
ਇਹ ਚੰਡੀਗੜ੍ਹੋਂ ਇਹਨਾਂ ਨੂੰ ਰਾਉਂਡ ਅਪ ਕੀਤਾ ਸੀ ਜੀ, ਪੁੱਛਗਿੱਛ ਕਰਕੇ ਫਿਰ ਅਰੈਸਟ ਪਾਈ ਤੇ ਫਿਰ ਇੱਥੇ ਲਿਆਂਦਾ।
ਟੋਟਲ ਕਿੰਨੇ ਬੰਦਿਆਂ ਤੇ ਐਫ ਆਈ ਆਰ ਸੀਗੀ?
ਸਰ
ਟੋਟਲ ਸੱਤ ਜਣਿਆਂ ਤੇ ਆਫ ਹੈ ਯਾਰ, ਤਿੰਨ ਅਰੈਸਟ ਹੋ ਗਏ ਜੀ।
ਹੁਣ ਟੋਟਲ ਕਿੰਨੇ ਅਰੈਸਟ ਹੋ ਗਏ ਹੈ?
ਸਰ ਇਹਦੇ ਵਿੱਚ ਸੁਨੈਨਾ ਜਿਹੜੀ ਸੀ, ਇਹਨੇ ਆਤਮ ਹੱਤਿਆ ਕੀਤੀ ਸੀ, ਇਹਦੇ ਜੋ ਪਰਿਵਾਰ ਨੇ ਕਿਹਾ ਸੀ।
ਇਹ ਜੋ ਪਰਿਵਾਰ ਆ, ਉਹ ਉਹਨੂੰ ਰੰਗ ਦੇਣਾ ਚਾਹ ਰਿਹਾ ਵੀ ਇਹ ਆਤਮ ਹੱਤਿਆ, ਲੇਕਿਨ ਜਿਹੜੇ ਉਹਦੇ ਪੇਰੈਂਟਸ ਨੇ ਉਹ ਕਹਿੰਦੇ ਵੀ ਇਹ ਪਤਾ ਨਹੀਂ। ਹੁਣ ਇਹ ਤਫਤੀਸ਼ ਦੇ ਵਿੱਚ ਆਏਗਾ, ਜਦੋਂ ਪੋਸਟਮਾਰਟਮ ਹੋਏਗਾ, ਡਿਟੇਲ ਸਾਰੀ ਸਾਹਮਣੇ ਆਏਗੀ, ਉਹਦੇ 'ਚ ਪਤਾ ਲੱਗ ਜਾਏਗਾ।
ਕੋਈ ਰਿਪੋਰਟ ਆ ਗਈ ਜੀ ਪੋਸਟਮਾਰਟਮ ਦੀ? ਹਲੇ ਇਨੀਸ਼ੀਅਲ ਸਟੇਜ ਦੇ ਉੱਤੇ ਕੋਈ ਇਨੀਸ਼ੀਅਲ ਰਿਪੋਰਟ ਕੋਈ ਕਹਿੰਦੀ?
ਨਹੀਂ, ਅਜੇ ਨਹੀਂ ਆਈ, ਅਜੇ ਕੰਪਲੀਟ ਨਹੀਂ ਆਈ ਇਨੀਸ਼ੀਅਲ ਰਿਪੋਰਟ ਤੇ, ਪਰ ਜਿਹੜਾ ਕਾਜ਼ ਆਫ ਡੈਥ ਹਾਲੇ ਉਹ ਫਾਈਨਲ ਕਰਨਗੇ, ਉਸ ਤੋਂ ਬਗੈਰ ਕੁਝ ਕਿਹਾ ਨਹੀਂ ਜਾ ਸਕਦਾ।
ਅੱਛਾ, ਡਾਊਰੀ ਦਾ ਕਹਿ ਰਹੇ ਸੀਗੇ ਕਿ ਡਾਊਰੀ ਅਹ, ਜਿਹੜੀ ਹੈਗੀ ਮੰਗੀ ਜਾ ਰਹੀ ਹੈ, ਬਟ ਕੋਈ ਫੋਨ ਕਾਲ ਜਾਂ ਫਿਰ ਕੋਈ
ਕੋਈ ਕਾਰ ਵਗੈਰਾ ਮੰਗ ਰਹੇ ਸੀ ਐਂਡ ਐਕਸਟਰਾ ਮੈਰਿਟਲ ਅਫੇਅਰ ਸੀਗਾ ਲੜਕੇ ਦਾ, ਦੋਨੋਂ ਕਾਜ਼ਸ ਇਕੱਠੇ ਹੋ ਕੇ ਇਹ ਹੋਇਆ ਸਾਰਾ ਕੁਝ।
ਹਮ, ਅੱਛਾ, ਕੋਈ ਕਾਲ ਜੋ ਕਹਿ ਰਿਹਾ ਕਿ ਕੋਈ ਅਹ, ਮਤਲਬ ਕਿਸੇ ਤਰੀਕੇ ਦੇ ਨਾਲ ਉਹਨਾਂ ਨੇ ਮੰਗੀ ਹੋਵੇ ਕਾਲ ਰਾਹੀਂ ਜਾਂ ਫਿਰ ਕੋਈ ਇਦਾਂ ਦਾ ਕੁਝ ਸਾਹਮਣੇ ਆਇਆ?
ਉਹ ਹੁਣ ਤਫਤੀਸ਼ ਚੱਲ ਰਹੀ ਹੈ ਜੀ, ਜਦੋਂ ਅਗਲੇ ਕਲੇਮ ਕਰ ਰਿਹਾ ਵੀ ਸਾਡੇ ਕੋਲ ਆਇਆ, ਮੰਗ ਰਹੇ ਸੀ, ਆਇਆ ਮੰਗ ਰਹੇ ਸੀ, ਇਸ ਤਰ੍ਹਾਂ ਇਸ ਤਰ੍ਹਾਂ ਲੜਾਈ ਹੋਈ, ਇਸ ਤਰ੍ਹਾਂ ਇਸ ਤਰ੍ਹਾਂ ਹੋਇਆ, ਜਿਸ ਲੜਕੀ ਨਾਲ ਉਹਦਾ ਅਫੇਅਰ ਸੀ ਉਹ ਘਰ ਆਉਣਾ ਸ਼ੁਰੂ ਹੋ ਗਈ। Number of factors they are coming up in the investigation, ਉਹ ਸਾਰੀ ਚੀਜ਼ਾਂ ਵੈਰੀਫਾਈ ਹੋਣਗੀਆਂ।
ਜੋਨੀ ਅਟਵਾਲ ਜਿਹੜਾ ਸੀਗਾ, ਇਹ ਕੈਂਟ ਬੋਰਡ ਦਾ ਪਾਰਸ਼ਦ ਸੀਗਾ।
ਹਾਂਜੀ,
ਜਿਹੜਾ ਜੋਨੀ ਅਟਵਾਲ ਸੀ, ਮੇਨ ਉਹਦਾ ਹਸਬੈਂਡ ਸੀਗਾ, ਇਹ ਪੂਰਵ ਪਾਰਸ਼ਦ ਸੀਗਾ।
ਕੀ ਸੀਗਾ ਜੀ?
ਪਾਰਸ਼ਦ ਸੀਗਾ
ਕਾਉਂਸਲਰ ਸਾਹਿਬ ਦਾ Political
Councillor, ex councillor, ex councillor.
ਹੁਣ ਸਾਰੇ ਹੀ
ਹੋਰ ਕੋਈ?
ਬਾਈਟ ਕਰ
ਓਕੇ ਜੀ, thank you.
Centre ਹੁਣ ਬੰਦਾ ਪਿਆ ਹੁਣ।
ਇੱਕ ਲੜਕੀ ਦੀ ਡੈਥ ਹੋਈ ਸੀਗੀ ਜੀ ਜਸਟ ਆਫਟਰ ਮੈਰਿਜ, ਚਾਰ ਕੁ ਮਹੀਨਿਆਂ ਦਾ ਵਿਆਹ ਸੀਗਾ ਉਹਦਾ, ਉਸ ਤੋਂ ਬਾਅਦ ਉਹਦੀ ਡੈਥ ਹੋ ਗਈ ਸੀ ਤੇ ਉਹ ਇਨਫੋਰਮੇਸ਼ਨ ਆਉਣ ਤੇ ਲੜਕੀ ਦੇ ਪੇਰੈਂਟਸ ਦੀ ਸਟੇਟਮੈਂਟ ਤੇ ਡਾਊਰੀ ਡੈਥ ਦਾ ਪਰਚਾ ਦਰਜ ਕੀਤਾ ਗਿਆ ਸੀ। ਉਸ ਦੇ ਵਿੱਚ ਉਹਦੇ ਇਨ-ਲਾਜ਼ ਦੇ ਜਿਹੜੇ ਤਿੰਨ ਇੰਪੋਰਟੈਂਟ ਮੈਂਬਰ ਸੀਗੇ ਉਹਦੇ ਚ ਅਕਿਊਜ਼ਡ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ father in law, mother in law ਔਰ ਸਿਸਟਰ ਇਨ ਲਾ ਜਿਹੜੀ ਹੈਗੀ ਹੈ ਉਹਦੀ ਲੜਕੀ ਦੀ, ਉਹ ਸ਼ਾਮਿਲ ਹੈ ਔਰ ਬਾਕੀ ਦੋਸ਼ੀਆਂ ਦੀ ਭਾਲ ਜਾਰੀ ਹੈ। ਪ੍ਰਾਇਮਰੀਲੀ ਇੰਨੀ ਇਨਪੁਟ ਹੈਗੀ ਹੈ ਜੀ ਸਾਡੇ ਕੋਲ।
ਸਰ, ਜਿਹੜੀ ਸੁਨੈਨਾ ਸੀਗੀ, ਸੁਨੈਨਾ ਦੀ ਜਿਹੜੀ
ਕੱਲ੍ਹ ਇੱਕ ਪਰਿਵਾਰ ਨੇ ਇੱਕ ਆਰੋਪ ਲਗਾਇਆ ਪ੍ਰੈਸ ਕਾਨਫਰੰਸ ਕਰਕੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਇਹਨਾਂ ਦੀ ਗ੍ਰਿਫਤਾਰੀ ਤੋਂ ਪਹਿਲਾਂ ਉਹਨਾਂ ਦੇ ਕੁਝ ਐਸੇ ਰਿਸ਼ਤੇਦਾਰਾਂ ਨੂੰ ਰਾਉਂਡ ਅਪ ਕਰਕੇ ਇੰਨਾ ਕੁ ਟੌਰਚਰ ਕੀਤਾ ਕਿ ਜਿਹੜੇ ਮਾਮਲੇ 'ਚ ਨਾਮਜ਼ਦ ਵੀ ਨਹੀਂ ਸੀਗੇ।
ਇਲਜ਼ਾਮ ਲਗਾਉਣਾ ਤਾਂ ਬੜਾ ਆਸਾਨ ਕੰਮ ਹੈ ਜੀ, ਉਹ ਤਾਂ ਤੁਹਾਡੇ ਉੱਤੇ ਵੀ, ਕਿਸੇ ਉੱਤੇ ਵੀ ਲਗਾਇਆ ਜਾ ਸਕਦਾ, ਉਹਦੇ ਤੇ ਕੋਈ ਉਹ ਨਹੀਂ ਹੈ।
ਉਹਨਾਂ ਵਾਰੰਟ ਆਫੀਸਰ ਨੂੰ ਵੀ
ਗੱਲ ਤਾਂ ਇਹ ਹੈ ਵੀ ਜਿਹੜੇ ਬੰਦੇ ਫੈਮਿਲੀ ਮੈਂਬਰ ਬਾਕੀ ਨੇ, ਜਿਨ੍ਹਾਂ ਦਾ ਨਾਮ ਐਫ ਆਈ ਆਰ 'ਚ ਨਹੀਂ ਹੈਗਾ, ਉਹਨਾਂ ਤੋਂ ਪੁੱਛਗਿੱਛ ਤਾਂ ਪੁਲਿਸ ਕਰ ਹੀ ਸਕਦੀ ਹੈ ਨਾ। ਜੋ ਕਿਸੇ ਨੂੰ ਕੋਈ ਬੁਲਾ ਕੇ ਪੁੱਛਗਿੱਛ ਕੀਤੀ ਹੈ ਤਾਂ ਸਾਨੂੰ ਟੌਰਚਰ ਕਰਤਾ, ਸਾਨੂੰ ਉਹ ਕਰਤਾ, ਤੇ ਕੋਈ ਪ੍ਰੂਵ ਕਰੇ
ਕਹਿਣਾ ਕਿ
ਜਿਹੜੇ ਗ੍ਰਿਫਤਾਰ ਕੀਤੇ ਸਰ, ਜਿਹੜੇ ਗ੍ਰਿਫਤਾਰ ਕੀਤੇ ਉਹਦੇ ਨਾਂ ਦਾ
ਜੀ ਟੌਰਚਰ ਕੀਤਾ ਤਾਂ he can go to police hospital and get M L R done.
Sir, ਕਿੰਨੇ ਬੰਦੇ ਤੇ ਐਫ ਆਈ ਆਰ ਲਾਂਚ ਹੋਈ ਸੀ? ਜਿਹੜੇ ਬੰਦੇ ਹੁਣ ਅਰੈਸਟ ਕੀਤੇ, ਉਹਨਾਂ ਦੇ ਨਾਮ ਦੱਸ ਦਿਓ।
ਜੀ, ਜਿਹੜੇ ਅਰੈਸਟ ਕੀਤੇ ਆ ਜੀ, ਉਹ ਸ਼ੋਭਾ ਰਾਮ ਹੈ ਜੀ ਫਾਦਰ ਇਨ ਲਾ, ਬੇਬੀ ਹੈ ਮਦਰ ਇਨ ਲਾ ਤੇ ਮੋਨਿਕਾ ਹੈ ਸਿਸਟਰ ਇਨ ਲਾ ਲੜਕੀ ਦੀ।
ਆ ਕਿੱਥੋਂ ਗ੍ਰਿਫਤਾਰੀ ਹੋਈ ਹੈ?
ਇਹ ਚੰਡੀਗੜ੍ਹੋਂ ਇਹਨਾਂ ਨੂੰ ਰਾਉਂਡ ਅਪ ਕੀਤਾ ਸੀ ਜੀ, ਪੁੱਛਗਿੱਛ ਕਰਕੇ ਫਿਰ ਅਰੈਸਟ ਪਾਈ ਤੇ ਫਿਰ ਇੱਥੇ ਲਿਆ।
ਟੋਟਲ ਕਿੰਨੇ ਬੰਦੇ ਤੇ ਐਫ ਆਈ ਆਰ ਸੀਗੀ?
ਸਰ
ਟੋਟਲ ਸੱਤ ਜਣਿਆਂ ਤੇ ਆਫ ਹੈ ਯਾਰ, ਤਿੰਨ ਅਰੈਸਟ ਹੋ ਗਏ ਜੀ।
ਹੁਣ ਟੋਟਲ ਕਿੰਨੇ ਅਰੈਸਟ ਹੋ ਗਏ ਹੈ?
ਸਰ, ਇਹਦੇ ਵਿੱਚ ਸੁਨੈਨਾ ਜਿਹੜੀ ਸੀ, ਇਹਨੇ ਆਤਮ ਹੱਤਿਆ ਕੀਤੀ ਸੀ, ਇਹਦੇ ਜੋ ਪਰਿਵਾਰ ਨੇ ਕਿਹਾ ਸੀ।
ਇਹ ਜੋ ਪਰਿਵਾਰ ਆ, ਉਹ ਉਹਨੂੰ ਰੰਗ ਦੇਣਾ ਚਾਹ ਰਿਹਾ ਵੀ ਇਹ ਆਤਮ ਹੱਤਿਆ, ਲੇਕਿਨ ਜਿਹੜੇ ਉਹਦੇ ਪੇਰੈਂਟਸ ਨੇ ਉਹ ਕਹਿੰਦੇ ਵੀ ਇਹ ਪਤਾ ਨਹੀਂ। ਹੁਣ ਇਹ ਤਫਤੀਸ਼ ਦੇ ਵਿੱਚ ਆਏਗਾ, ਜਦੋਂ ਪੋਸਟਮਾਰਟਮ ਹੋਏਗਾ, ਡਿਟੇਲ ਸਾਰੀ ਸਾਹਮਣੇ ਆਏਗੀ, ਉਹਦੇ 'ਚ ਪਤਾ ਲੱਗ ਜਾਏਗਾ।
ਰਿਪੋਰਟ ਆ ਗਈ ਜੀ ਪੋਸਟਮਾਰਟਮ ਦੀ?
ਨਹੀਂ, ਅਜੇ ਨਹੀਂ ਆਈ, ਅਜੇ ਕੰਪਲੀਟ ਨਹੀਂ ਆਈ।
ਇਨੀਸ਼ੀਅਲ ਸਟੇਜ ਦੇ ਉੱਤੇ ਕੋਈ ਇਨੀਸ਼ੀਅਲ ਰਿਪੋਰਟ ਕੋਈ ਕਹਿੰਦੀ?
ਇਨੀਸ਼ੀਅਲ ਰਿਪੋਰਟ ਤੇ, ਪਰ ਜਿਹੜਾ ਕਾਜ਼ ਆਫ ਡੈਥ ਹਾਲੇ ਉਹ ਫਾਈਨਲ ਕਰਨਗੇ, ਉਸ ਤੋਂ ਬਗੈਰ ਕੁਝ ਕਿਹਾ ਨਹੀਂ ਜਾ ਸਕਦਾ।
ਅੱਛਾ, ਡਾਊਰੀ ਦਾ ਕਹਿ ਰਹੇ ਸੀਗੇ ਕਿ ਡਾਊਰੀ ਅਹ, ਜਿਹੜੀ ਹੈਗੀ ਮੰਗੀ ਜਾ ਰਹੀ ਹੈ, ਬਟ ਕੋਈ ਫੋਨ ਕਾਲ ਜਾਂ ਫਿਰ ਕੋਈ
ਕੋਈ ਕਾਰ ਵਗੈਰਾ ਮੰਗ ਰਹੇ ਸੀ ਐਂਡ ਐਕਸਟਰਾ ਮੈਰਿਟਲ ਅਫੇਅਰ ਸੀਗਾ ਲੜਕੇ ਦਾ, ਦੋਨੋਂ ਕਾਜ਼ਸ ਇਕੱਠੇ ਹੋ ਕੇ ਇਹ ਹੋਇਆ ਸਾਰਾ ਕੁਝ।
ਹਮ, ਅੱਛਾ, ਕੋਈ ਕਾਲ ਜੋ ਕਹਿ ਰਿਹਾ ਕਿ ਕੋਈ ਅਹ, ਮਤਲਬ ਕਿਸੇ ਤਰੀਕੇ ਦੇ ਨਾਲ ਉਹਨਾਂ ਨੇ ਮੰਗੀ ਹੋਵੇ ਕਾਲ ਰਾਹੀਂ ਜਾਂ ਫਿਰ ਕੋਈ ਇਦਾਂ ਦਾ ਕੁਝ ਸਾਹਮਣੇ ਆਇਆ?
ਉਹ ਹੁਣ ਤਫਤੀਸ਼ ਚੱਲ ਰਹੀ ਹੈ ਜੀ, ਜਦੋਂ ਅਗਲੇ ਕਲੇਮ ਕਰ ਰਿਹਾ ਵੀ ਸਾਡੇ ਕੋਲ ਆਇਆ, ਮੰਗ ਰਹੇ ਸੀ, ਆਇਆ ਮੰਗ ਰਹੇ ਸੀ, ਇਸ ਤਰ੍ਹਾਂ ਇਸ ਤਰ੍ਹਾਂ ਲੜਾਈ ਹੋਈ, ਇਸ ਤਰ੍ਹਾਂ ਇਸ ਤਰ੍ਹਾਂ ਹੋਇਆ, ਜਿਸ ਲੜਕੀ ਨਾਲ ਉਹਦਾ ਅਫੇਅਰ ਸੀ ਉਹ ਘਰ ਆਉਣਾ ਸ਼ੁਰੂ ਹੋ ਗਈ। Number of factors they are coming up in the investigation, ਉਹ ਸਾਰੀ ਚੀਜ਼ਾਂ ਵੈਰੀਫਾਈ ਹੋਣਗੀਆਂ।
ਜਿਹੜਾ ਜੋ ਜੋਲੀ ਅਟਵਾਲ ਜਿਹੜਾ ਸੀਗਾ, ਕੈਂਟ ਬੋਰਡ ਦਾ ਪਾਰਸ਼ਦ ਸੀਗਾ ਉਹ?
ਹਾਂਜੀ,
ਜਿਹੜਾ ਜੋਲੀ ਅਟਵਾਲ ਸੀ, ਮੇਨ ਉਹਦਾ ਹਸਬੰਡ ਸੀਗਾ, ਇਹ ਬੋਰਡ ਦੇ ਪਾਰਸ਼ਦ ਸੀਗਾ।
ਕੀ ਸੀਗਾ ਜੀ?
ਪਾਰਸ਼ਦ ਸੀਗਾ
ਕਾਉਂਸਲਰ ਸਾਹਿਬ ਦਾ councillor Political
Councillor, ex councillor, ex councillor.
ਹੁਣ ਸਾਰੇ ਹੀ
ਹੋਰ ਕੋਈ?
ਬਾਈਟ ਕਰ
ਓਕੇ ਜੀ, thank you.
Centre ਹੁਣ ਬੰਦਾ ਪਿਆ ਹੁਣ।
ਇੱਕ ਲੜਕੀ ਦੀ ਡੈਥ ਹੋਈ ਸੀਗੀ ਜੀ ਜਸਟ ਆਫਟਰ ਮੈਰਿਜ, ਚਾਰ ਕੁ ਮਹੀਨਿਆਂ ਦਾ ਵਿਆਹ ਸੀਗਾ ਉਹਦਾ, ਉਸ ਤੋਂ ਬਾਅਦ ਉਹਦੀ ਡੈਥ ਹੋ ਗਈ ਸੀ ਤੇ ਉਹ ਇਨਫੋਰਮੇਸ਼ਨ ਆਉਣ ਤੇ ਲੜਕੀ ਦੇ ਪੇਰੈਂਟਸ ਦੀ ਸਟੇਟਮੈਂਟ ਤੇ ਡਾਊਰੀ ਡੈਥ ਦਾ ਪਰਚਾ ਦਰਜ ਕੀਤਾ ਗਿਆ ਸੀ। ਉਸ ਦੇ ਵਿੱਚ ਉਹਦੇ ਇਨ-ਲਾਜ਼ ਦੇ ਜਿਹੜੇ ਤਿੰਨ ਇੰਪੋਰਟੈਂਟ ਮੈਂਬਰ ਸੀਗੇ ਉਹਦੇ ਚ ਅਕਿਊਜ਼ਡ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ father in law, mother in law ਔਰ ਸਿਸਟਰ ਇਨ ਲਾ ਜਿਹੜੀ ਹੈਗੀ ਹੈ ਉਹਦੀ ਲੜਕੀ ਦੀ, ਉਹ ਸ਼ਾਮਿਲ ਹੈ ਔਰ ਬਾਕੀ ਦੋਸ਼ੀਆਂ ਦੀ ਭਾਲ ਜਾਰੀ ਹੈ। ਪ੍ਰਾਇਮਰੀਲੀ ਇੰਨੀ ਇਨਪੁਟ ਹੈਗੀ ਹੈ ਜੀ ਸਾਡੇ ਕੋਲ।
ਸਰ, ਜਿਹੜੀ ਸੁਨੈਨਾ ਸੀਗੀ, ਸੁਨੈਨਾ ਦੀ ਜਿਹੜੀ
ਕੱਲ੍ਹ ਇੱਕ ਪਰਿਵਾਰ ਨੇ ਇੱਕ ਆਰੋਪ ਲਗਾਇਆ ਪ੍ਰੈਸ ਕਾਨਫਰੰਸ ਕਰਕੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਇਹਨਾਂ ਦੀ ਗ੍ਰਿਫਤਾਰੀ ਤੋਂ ਪਹਿਲਾਂ ਉਹਨਾਂ ਦੇ ਕੁਝ ਐਸੇ ਰਿਸ਼ਤੇਦਾਰਾਂ ਨੂੰ ਰਾਉਂਡ ਅਪ ਕਰਕੇ ਇੰਨਾ ਕੁ ਟੌਰਚਰ ਕੀਤਾ ਕਿ ਜਿਹੜੇ ਮਾਮਲੇ 'ਚ ਨਾਮਜ਼ਦ ਵੀ ਨਹੀਂ ਸੀਗੇ।
ਇਲਜ਼ਾਮ ਲਗਾਉਣਾ ਤਾਂ ਬੜਾ ਆਸਾਨ ਕੰਮ ਹੈ ਜੀ, ਉਹ ਤਾਂ ਤੁਹਾਡੇ ਉੱਤੇ ਵੀ, ਕਿਸੇ ਉੱਤੇ ਵੀ ਲਗਾਇਆ ਜਾ ਸਕਦਾ, ਉਹਦੇ ਤੇ ਕੋਈ ਉਹ ਨਹੀਂ ਹੈ।
ਉਹਨਾਂ ਵਾਰੰਟ ਆਫੀਸਰ ਨੂੰ ਵੀ
ਗੱਲ ਤਾਂ ਇਹ ਹੈ ਵੀ ਜਿਹੜੇ ਬੰਦੇ ਫੈਮਿਲੀ ਮੈਂਬਰ ਬਾਕੀ ਨੇ, ਜਿਨ੍ਹਾਂ ਦਾ ਨਾਮ ਐਫ ਆਈ ਆਰ 'ਚ ਨਹੀਂ ਹੈਗਾ, ਉਹਨਾਂ ਤੋਂ ਪੁਲਿਸ ਕਰ ਹੀ ਸਕਦੀ ਹੈ ਨਾ। ਜੋ ਕਿਸੇ ਨੂੰ ਕੋਈ ਬੁਲਾ ਕੇ ਪੁੱਛਗਿੱਛ ਕੀਤੀ ਹੈ ਤਾਂ ਸਾਨੂੰ ਟਾਰਚਰ ਕਰਤਾ, ਸਾਨੂੰ ਉਹ ਕਰਤਾ, ਤੇ ਕੋਈ
ਕਹਿਣਾ ਕਿ
ਜਿਹੜੇ ਗ੍ਰਿਫਤਾਰ ਕੀਤੇ ਜਿਹੜੇ ਗ੍ਰਿਫਤਾਰ ਕੀਤੇ, ਉਹਦੇ ਨਾਂ ਦਾ
ਪ੍ਰੂਫ ਕਰੇ ਜੀ ਟਾਰਚਰ ਕੀਤਾ ਤਾਂ। He can go to police uh, hospital and get a M L R done.
Sir, ਕਿੰਨੇ ਬੰਦਿਆਂ ਤੇ ਐਫ ਆਈ ਆਰ ਲਾਂਚ ਹੋਈ ਸੀ? ਜਿਹੜੇ ਬੰਦੇ ਹੁਣ ਅਰੈਸਟ ਕੀਤੇ, ਉਹਨਾਂ ਦੇ ਨਾਮ ਦੱਸ ਦਿਓ।
ਜੀ, ਜਿਹੜੇ ਅਰੈਸਟ ਕੀਤੇ ਆ ਜੀ, ਉਹ ਸ਼ੋਭਾ ਰਾਮ ਹੈ ਜੀ ਫਾਦਰ ਇਨ ਲਾ, ਬੇਬੀ ਹੈ ਮਦਰ ਇਨ ਲਾ ਤੇ ਮੋਨਿਕਾ ਹੈ ਸਿਸਟਰ ਇਨ ਲਾ ਲੜਕੀ ਦੀ।
ਆ ਕਿੱਥੋਂ ਗ੍ਰਿਫਤਾਰੀ ਹੋਈ ਹੈ?
ਇਹ ਚੰਡੀਗੜ੍ਹੋਂ ਇਹਨਾਂ ਨੂੰ ਰਾਉਂਡ ਅਪ ਕੀਤਾ ਸੀ ਜੀ, ਪੁੱਛਗਿੱਛ ਕਰਕੇ ਫਿਰ ਅਰੈਸਟ ਪਾਈ ਤੇ ਫਿਰ ਇੱਥੇ ਲਿਆ।
ਟੋਟਲ ਕਿੰਨੇ ਬੰਦਿਆਂ ਤੇ ਐਫ ਆਈ ਆਰ ਸੀਗੀ?
ਸਰ
ਟੋਟਲ ਸੱਤ ਜਣਿਆਂ ਤੇ ਆਫ ਹੈ ਯਾਰ, ਤਿੰਨ ਅਰੈਸਟ ਹੋ ਗਏ ਜੀ।
ਹੁਣ ਟੋਟਲ ਕਿੰਨੇ ਅਰੈਸਟ ਹੋ ਗਏ ਹੈ?
ਸਰ, ਇਹਦੇ ਵਿੱਚ ਸੁਨੈਨਾ ਜਿਹੜੀ ਸੀ, ਇਹਨੇ ਆਤਮ ਹੱਤਿਆ ਕੀਤੀ ਸੀ, ਇਹਦੇ ਜੋ ਪਰਿਵਾਰ ਨੇ ਕਿਹਾ ਸੀਗਾ।
ਇਹ ਜੋ ਪਰਿਵਾਰ ਆ, ਉਹ ਉਹਨੂੰ ਰੰਗ ਦੇਣਾ ਚਾਹ ਰਿਹਾ ਵੀ ਇਹ ਆਤਮ ਹੱਤਿਆ, ਲੇਕਿਨ ਜਿਹੜੇ ਉਹਦੇ ਪੇਰੈਂਟਸ ਨੇ ਉਹ ਕਹਿੰਦੇ ਵੀ ਇਹ ਪਤਾ ਨਹੀਂ। ਹੁਣ ਇਹ ਤਫਤੀਸ਼ ਦੇ ਵਿੱਚ ਆਏਗਾ, ਜਦੋਂ ਪੋਸਟਮਾਰਟਮ ਹੋਏਗਾ, ਡਿਟੇਲ ਸਾਰੀ ਸਾਹਮਣੇ ਆਏਗੀ, ਉਹਦੇ 'ਚ ਪਤਾ ਲੱਗ ਜਾਏਗਾ।
ਕੋਈ ਰਿਪੋਰਟ ਆ ਗਈ ਜੀ ਪੋਸਟਮਾਰਟਮ ਦੀ?
ਨਹੀਂ, ਅਜੇ ਨਹੀਂ ਆਈ, ਅਜੇ ਕੰਪਲੀਟ ਨਹੀਂ ਆਈ
ਇਨੀਸ਼ੀਅਲ ਸਟੇਜ ਦੇ ਉੱਤੇ ਕੋਈ ਇਨੀਸ਼ੀਅਲ ਰਿਪੋਰਟ ਕੋਈ ਕਹਿੰਦੀ?
ਇਨੀਸ਼ੀਅਲ ਰਿਪੋਰਟ ਤੇ, ਪਰ ਜਿਹੜਾ ਕਾਜ਼ ਆਫ ਡੈਥ ਹਾਲੇ ਉਹ ਫਾਈਨਲ ਕਰਨਗੇ, ਉਸ ਤੋਂ ਬਗੈਰ ਕੁਝ ਕਿਹਾ ਨਹੀਂ ਜਾ ਸਕਦਾ।
ਅੱਛਾ, ਡਾਊਰੀ ਦਾ ਕਹਿ ਰਹੇ ਸੀਗੇ ਕਿ ਡਾਊਰੀ ਅਹ, ਜਿਹੜੀ ਹੈਗੀ ਮੰਗੀ ਜਾ ਰਹੀ ਹੈ, ਬਟ ਕੋਈ ਫੋਨ ਕਾਲ ਜਾਂ ਫਿਰ ਕੋਈ
ਕੋਈ ਕਾਰ ਵਗੈਰਾ ਮੰਗ ਰਹੇ ਸੀ ਐਂਡ ਐਕਸਟਰਾ ਮੈਰਿਟਲ ਅਫੇਅਰ ਸੀਗਾ ਲੜਕੇ ਦਾ, ਦੋਨੋਂ ਕਾਜ਼ਸ ਇਕੱਠੇ ਹੋ ਕੇ ਇਹ ਹੋਇਆ ਸਾਰਾ ਕੁਝ।
ਹਮ, ਅੱਛਾ, ਕੋਈ ਕਾਲ ਜੋ ਕਹਿ ਰਹੇ ਕਿ ਕੋਈ ਅਹ, ਮਤਲਬ ਕਿਸੇ ਤਰੀਕੇ ਦੇ ਨਾਲ ਉਹਨਾਂ ਨੇ ਮੰਗੀ ਹੋਵੇ ਕਾਲ ਰਾਹੀਂ ਜਾਂ ਫਿਰ ਕੋਈ ਇਦਾਂ ਦਾ ਕੁਝ ਸਾਹਮਣੇ ਆਇਆ?
ਉਹ ਹੁਣ ਤਫਤੀਸ਼ ਚੱਲ ਰਹੀ ਹੈ ਜੀ, ਜਦੋਂ ਅਗਲੇ ਕਲੇਮ ਕਰ ਰਿਹਾ ਵੀ ਸਾਡੇ ਕੋਲ ਆਇਆ ਮੰਗ ਰਹੇ ਸੀ, ਆਇਆ ਮੰਗ ਰਹੇ ਸੀ, ਇਸ ਤਰ੍ਹਾਂ ਇਸ ਤਰ੍ਹਾਂ ਲੜਾਈ ਹੋਈ, ਇਸ ਤਰ੍ਹਾਂ ਇਸ ਤਰ੍ਹਾਂ ਹੋਇਆ, ਜਿਸ ਲੜਕੀ ਨਾਲ ਉਹਦਾ ਅਫੇਅਰ ਸੀ ਉਹ ਘਰ ਆਉਣਾ ਸ਼ੁਰੂ ਹੋ ਗਈ। Number of factors they are coming up in the investigation, ਉਹ ਸਾਰੀ ਚੀਜ਼ਾਂ ਵੈਰੀਫਾਈ ਹੋਣਗੀਆਂ।
ਤੇ ਜਿਹੜਾ ਜੋ ਜੋਲੀ ਅਟਵਾਲ ਜਿਹੜਾ ਸੀਗਾ, ਇਹ ਕੈਂਟ ਬੋਰਡ ਦਾ ਪਾਰਸ਼ਦ ਸੀਗਾ।
ਹਾਂਜੀ,
ਜਿਹੜਾ ਜੋਲੀ ਅਟਵਾਲ ਸੀ, ਮੇਨ ਉਹਦਾ ਹਸਬੰਡ ਸੀਗਾ, ਇਹ ਬੋਰਡ ਦੇ ਪਾਰਸ਼ਦ ਸੀਗਾ।
ਕੀ ਸੀਗਾ ਜੀ?
ਪਾਰਸ਼ਦ ਸੀਗਾ
ਕਾਉਂਸਲਰ ਸਾਹਿਬ ਕਾ councillor Political
Councillor, ex councillor, ex councillor.
ਹੁਣ ਸਾਰੇ ਹੀ।
ਹੋਰ ਕੋਈ?
ਬਾਈਟ ਕਰ।
ਓਕੇ ਜੀ, thank you.